ਹੈਲੋ, ਸਤਿ ਸ੍ਰੀ ਅਕਾਲ ਮੇਰੀ ਯੂਟਿਊਬ ਫੈਮਿਲੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਲਾਈਕ ਕਰਿਆ ਕਰੋ ਜੀ। ਤੇ ਬਾਹਰ ਆ ਰਹੀ ਹੈ ਜੀ ਬੂੰਦਾਂ ਥੋੜੀਆਂ ਥੋੜੀਆਂ, ਕਿਣਮਿਣ ਜੀ ਹੋ ਰਹੀ ਹੈ ਜੀ। ਠੀਕ ਹੈ ਜੀ। ਤੇ ਆਪਾਂ ਕਰਤਾ ਬਲੌਗ ਸ਼ੁਰੂ। ਤੇ ਲਓ ਜੀ, ਤੁਹਾਨੂੰ ਬਾਰਿਸ਼ ਦਿਖਾਵਾਂ। ਬਾਰਿਸ਼ ਵੀ ਕਿਆ, ਥੋੜਾ ਥੋੜਾ ਮੀਂਹ ਜਾ ਰਿਹਾ ਬਸ ਜੀ। ਤੇ ਨਾਲ ਥੋੜੀ ਥੋੜੀ ਧੁੱਪ ਆ ਤੇ ਨਾਲੇ ਥੋੜਾ ਥੋੜਾ ਮੀਂਹ ਪੈ ਰਿਹਾ ਜੀ। ਠੀਕ ਹੈ ਜੀ। ਉਹ ਲਓ ਲਓ ਜੀ, ਇਹ ਮੀਂਹ ਪੈਣ ਲੱਗ ਗਿਆ ਜੀ, ਕਿਣਮਿਣ ਹੋ ਰਹੀ ਹੈ ਤੇ ਬਾਰਿਸ਼। ਤੇ ਵਿਹੜਾ ਸਵੇਰੋਂ ਸਾਫ਼ ਕਰਿਆ ਸੀ ਜੀ, ਧੋਇਆ ਨਹੀਂ ਸੀ ਤੇ ਬੱਦਲ ਜਿਹਾ ਤਾਂ ਸਵੇਰ ਕਾ ਹੋਇਆ ਪਿਆ ਜੀ, ਤੇ ਵਿਹੜਾ ਆਪਾਂ ਫਿਰ ਧੋਇਆ ਨਹੀਂ ਇਸ ਕਰਕੇ। ਤੇ ਲਓ ਜੀ, ਕਿਣਮਿਣ ਹੋਣ ਲੱਗ ਗਈ ਤੇ ਮੀਂਹ ਸ਼ਾਇਦ ਤੇਜ਼ ਹੋ ਜੇ, ਕੋਈ ਪਤਾ ਨਹੀਂ ਪਰਮਾਤਮਾ ਦੇ ਘਰ ਦਾ। ਠੀਕ ਹੈ ਜੀ। ਤੇ ਲਓ ਜੀ, ਆਪਾਂ ਸਬਜ਼ੀ ਤੜਕ ਲਈਏ। ਸਬਜ਼ੀ ਆਪਾਂ ਸਾਰੀ ਕੱਢ ਲਈ ਜੀ ਬਾਹਰ, ਜਿਹੜੀ ਆਪਾਂ ਮੰਗਾਈ ਸੀ। ਆਪਾਂ ਮੰਗਾਈ ਸੀ ਜੀ ਅੱਜ ਸਬਜ਼ੀ। ਇਹ ਮਿਰਚਾਂ ਗੀਆਂ, ਲਾਲ ਟਮਾਟਰ ਹੈ। ਆਪਾਂ ਕੱਢ ਦਿੰਦੇ ਹਾਂ ਜੀ ਬਾਹਰ। ਇਹ ਸ਼ਿਮਲਾ ਮਿਰਚ ਹੈ, ਇਹਨੂੰ ਵੀ ਆਪਾਂ ਬਾਹਰ ਕੱਢ ਦਿੰਦੇ ਹਾਂ। ਠੀਕ ਹੈ ਜੀ। ਨਾਲੇ ਮੰਗਾਏ ਸੀ ਖੀਰੇ, ਠੀਕ ਹੈ ਜੀ, ਖੀਰੇ ਬਾਹਰ ਕੱਢ ਦਿੰਦੇ ਹਾਂ। ਆਪਾਂ ਮੰਗਾਈ ਸੀ ਘੀਆ। ਹੁਣ ਐਂ ਵੀ ਹਫਤਾ ਵਧੀਆ ਸਬਜ਼ੀ ਨੂੰ ਪੰਜ ਛੇ ਦਿਨ ਲੰਘ ਜਾਣਗੇ ਜੀ, ਰੋਜ਼ ਰੋਜ਼ ਲੈਣੇ ਨਾਲੋਂ ਆਪਾਂ ਇਹ ਥੋੜਾ ਜਿਹਾ ਮੰਗਾਇਆ ਸੀ ਜੀ ਆਪਦਾ। ਇਹ ਛੋਲੇ ਛੂਲੇ ਕਰਦੇ ਆ ਜਿਸ ਤਰ੍ਹਾਂ ਆਪਾਂ ਕਾਲੇ। ਲਓ ਜੀ, ਸਬਜ਼ੀ ਆਪਾਂ ਕੱਢਤੀ। ਇਹਨੂੰ ਰੱਖ ਦਿੰਦੇ ਹਾਂ ਟੱਬ ਦੇ ਵਿੱਚ। ਲਓ ਜੀ, ਸਬਜ਼ੀ ਆਪਣੀ ਨਿਕਲ ਗਈ।
ਥੋੜ੍ਹਾ ਜਿਹਾ ਮੰਗਾਇਆ ਸੀ ਧਨੀਆ, ਧਨੀਆ ਬਹੁਤ ਜ਼ਿਆਦਾ ਮਹਿੰਗਾ, ਥੋੜ੍ਹਾ ਜਿਹਾ ਦਿਆ ਦੇਖੋ, ਥੋੜ੍ਹਾ ਹੀ। ਤੇ ਆਪਾਂ ਇੱਕ ਪਾਸੇ ਕੱਟ ਕੇ ਰੱਖ ਲਈ ਸੀ ਜੀ ਕਾਲੀ ਤੋਰੀ ਤੇ ਉਹਦਾ ਤੜਕਾ ਤਿਆਰ ਕਰਕੇ ਰੱਖ ਲਿਆ। ਤੇ ਇੱਧਰ ਬਣਾਵਾਂਗੇ ਜੀ ਆਪਾਂ ਨਾਲੇ ਘੀਆ ਥੋੜ੍ਹੀ ਜੀ, ਤੇ ਨਾਲੇ ਆਪਾਂ ਪਿਆਜ਼ ਕੱਟ ਕੇ ਰੱਖ ਲਏ। ਲਓ ਜੀ, ਕਰੀਏ ਤੜਕੇ ਦੀ ਤਿਆਰੀ, ਠੀਕ ਹੈ ਜੀ। ਤਾਂ ਆਪਾਂ ਕੁੱਟਾਂਗੇ ਚਟਣੀ ਕੁੰਡੀ 'ਚ, ਤੇ ਨਾਲੇ ਆਪਾਂ ਸਬਜ਼ੀ ਤੜਕਤੀ ਚੁੱਲ੍ਹੇ ਤੇ, ਠੀਕ ਹੈ ਜੀ। ਤੇ ਸਬਜ਼ੀ ਆਪਣੀ ਬਣ ਰਹੀ ਹੈ ਤੇ ਹੁਣ ਆਪਾਂ ਚਟਣੀ ਕੁੱਟ ਲਾਂਗੇ, ਠੀਕ ਹੈ ਜੀ। ਤੇ ਇੱਕ ਆਪਾਂ ਤੜਕ ਦਿਆਂਗੇ ਘੀਆ ਦੀ ਸਬਜ਼ੀ ਚੁੱਲ੍ਹੇ ਤੇ, ਇਹ ਤੋਰੀਆਂ ਦੀ ਹੈ ਜੀ। ਇਹ ਦੇਖੋ ਜੀ ਬਣ ਰਹੀ ਹੈ, ਠੀਕ ਹੈ ਜੀ। ਤੇ ਫਿਰ ਨਾਲ ਦੀ ਨਾਲ ਤੜਕ ਦਾਂਗੇ ਆਪਾਂ ਤੋਂ ਘੀਆ ਦੀ ਸਬਜ਼ੀ ਚੁੱਲ੍ਹੇ 'ਤੇ। ਤੇ ਠੀਕ ਹੈ ਜੀ, ਹੁਣ ਆਪਾਂ ਚਟਣੀ ਕੁੱਟ ਕੇ ਥੋੜ੍ਹੀ ਜਿਹੀ, ਫਿਰ ਆਇਆ ਵੀ ਸ਼ਾਮ ਨੂੰ ਆਪਣਾ ਸਾਰਾ ਸਰ ਜੇਗਾ ਜੀ। ਵੀਡੀਓ ਦੇ ਨਾਲ ਬਣੇ ਰਹੋ ਜੀ। ਆਪਣੀ ਘੀਆ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ, ਤੋਰੀਆਂ ਦੀ ਵੀ ਬਣਾ ਲਈ ਜੀ ਆਪਾਂ ਚੁੱਲ੍ਹੇ ਤੇ, ਘੀਆ ਦੀ ਵੀ ਬਣਾ ਲਈ, ਠੀਕ ਹੈ ਜੀ। ਤੇ ਹੁਣ ਆਪਾਂ ਨੂੰ ਸ਼ਾਮ ਨੂੰ ਸਰ ਜੇਗਾ ਜੀ। ਤੇ ਹੁਣ ਢੱਕ ਦਿੰਨੇ ਆ। ਲਓ ਜੀ, ਇੱਧਰ ਚਟਣੀ ਕੁੱਟ ਰਹੇ ਆ, ਠੀਕ ਹੈ ਜੀ। ਤੇ ਆਪਣੀ ਸਬਜ਼ੀ ਇੱਕ ਤਿਆਰ ਹੋ ਗਈ ਜੀ, ਇੱਕ ਬਸ ਆਪਾਂ ਤੜ ਉਹ ਰੱਖੀ ਪਈ ਹੈ ਚੁੱਲ੍ਹੇ ਤੇ, ਤੇ ਉਹ ਆਪਾਂ ਤਾਰ ਲਿਆਵਾਂਗੇ ਜੀ, ਠੀਕ ਹੈ। ਫਿਰ ਬਸ ਰੋਟੀ ਪਾਣੀ ਖਾ ਕੇ ਫਿਰ ਕਰਾਂਗੇ ਜੀ ਹੋਰ ਕੰਮ। ਤੇ ਲਓ ਜੀ, ਚਟਨੀ ਕੁੱਟ ਲੈਣ ਦੇ, ਫਿਰ ਮਿਲਦੇ ਹਾਂ ਜੀ। ਚਟਣੀ ਵੀ ਆਪਣੀ ਬਣ ਗਈ, ਠੀਕ ਹੈ ਜੀ। ਚਟਣੀ ਆਪਾਂ ਕੁੱਟ ਕੇ ਕੌਲੀ 'ਚ ਕੱਢ ਲਈ ਜੀ, ਠੀਕ ਹੈ। ਤੇ ਕੁੰਡੀ ਧੋ ਕੇ ਰੱਖਤੀ ਤੇ ਇੱਧਰ ਆਪਣਾ ਆਟਾ ਗੁੰਨਿਆ ਪਿਆ ਤੇ ਹੁਣ ਬਣਾਵਾਂਗੇ ਜੀ ਆਪਾਂ ਰੋਟੀ। ਲਓ ਜੀ, ਰੋਟੀ ਪਾਣੀ ਆਪਾਂ ਸਾਰਿਆਂ ਨੇ ਖਾ ਲਿਆ ਤੇ ਉਸ ਤੋਂ ਬਾਅਦ ਲੱਗ ਗਏ ਸੀ ਜੀ ਆਪਾਂ ਰਸੋਈ 'ਚ ਆ ਕੇ ਸਬਜ਼ੀ ਕੱਢਣ। ਸਬਜ਼ੀ ਆਪਾਂ ਦੋਨੇ ਕੱਢ ਦਾਂਗੇ ਜੀ। ਤੇ ਫਿਰ ਆਏਂ ਆ ਨਾ ਵੀ ਉਹ ਸਾਰੇ ਕਾਲੇ ਭਾਂਡੇ ਹੋਏ ਹੋਏ ਆ ਦੋਨੇ, ਕੜਾਹੀ ਤੇ ਤੁਸਕ ਕਾਲੇ ਆ, ਤੇ ਇਹਨਾਂ ਨੂੰ ਆਪਾਂ ਬਾਹਰ ਸਾਫ਼ ਕਰ ਲਿਆਵਾਂਗੇ ਤੇ ਰਸ ਬਾਕੀ ਰਸੋਈ 'ਚ ਹੀ ਭਾਂਡੇ ਸਾਫ਼ ਕਰ ਲਾਂਗੇ। ਤੇ ਮੈਂ ਇਹਨਾਂ ਨੂੰ ਸਬਜ਼ੀ ਨੂੰ ਕੱਢਦਾ, ਫੇਰ ਹੀ ਭਾਂਡੇ ਭੂੰਡੇ ਸਾਫ਼ ਕਰਕੇ ਬਿੰਦ ਝੱਟ ਆਰਾਮ ਕਰਾਂਗੇ ਜੀ। ਉਸ ਤੋਂ ਬਾਅਦ ਹੋਰ ਕੰਮ ਵੀ ਪਿਆ ਜੀ ਤੇ ਚਾਹ ਪਾਣੀ ਬਣਾਉਣਾ ਤੇ ਚੱਲਦੇ ਰਹਿੰਦੇ ਆ ਜੀ ਕੰਮ ਤਾਂ। ਤੇ ਮੀਂਹ ਤਾਂ ਨਾ ਬਸ ਇਸ ਤਰ੍ਹਾਂ ਹੋਇਆ, ਚਾਰ ਕੁ ਬੂੰਦਾਂ ਜਿਹੀਆਂ ਆਈਆਂ, ਥੋੜ੍ਹੀਆਂ ਜਿਹੀਆਂ ਕਿਣਮਿਣ ਜਿਹੀ ਹੋਈ, ਉਸ ਤੋਂ ਬਾਅਦ ਤਾਂ ਬਸ ਹਟ ਗਿਆ ਸੀ, ਧੁੱਪ ਨਿਕਲ ਆਈ ਵਧੀਆ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਬਾਹਰ ਹੀ ਅੱਗ ਬਾਲ ਲੈਂਦੇ ਹਾਂ ਚੁੱਲ੍ਹੇ 'ਤੇ। ਚੁੱਲ੍ਹਾ ਨਾ ਆਪਾਂ ਸਮਾਰਤਾ ਸੀ ਇੱਕ ਦਿਨ ਵੀ ਸਾਰੇ ਤੇ ਮਿੱਟੀ ਗਾਰਾ ਲਾਤਾ ਸੀ। ਤੇ ਮੈਂ ਕਿਹਾ ਚਲੋ ਚੁੱਲ੍ਹੇ 'ਤੇ ਸਬਜ਼ੀ ਬਣਾ ਲੈਂਦੇ, ਨਾਲੇ ਤਾਂ ਰਸੋਈ 'ਚ ਗਰਮੈਸ਼ ਬਹੁਤ ਜ਼ਿਆਦਾ ਸੀ, ਖੜ੍ਹਿਆ ਨਹੀਂ ਸੀ ਜਾ ਰਿਹਾ। ਇਸੀ ਕਰਕੇ ਮੈਂ ਕਿਹਾ ਚਲੋ ਆਪਾਂ ਚੁੱਲ੍ਹੇ 'ਤੇ ਅੱਗ ਬਾਲ ਲੈਂਦੇ ਹਾਂ। ਅਤੇ ਫਿਰ ਨਾਲੇ ਆਏ ਸੀ ਵੀ ਦੋ ਸਬਜ਼ੀਆਂ, ਮੈਂ ਕਿਹਾ ਦੋਨੇ ਸਬਜ਼ੀਆਂ ਇਕੱਠੀਆਂ ਤੜਕ ਦਾਂਗੇ, ਫਿਰ ਐਂ ਵੀ ਸ਼ਾਮ ਨੂੰ ਵੀ ਸਰ ਜੇਗਾ, ਫਿਰ ਸ਼ਾਮ ਦੀ ਟੈਨਸ਼ਨ ਨਹੀਂ ਰਹਿਣੀਗੀ। ਅਤੇ ਤਾਂ ਕਰਕੇ ਆਪਾਂ ਵੀ ਥੋੜ੍ਹੀ ਥੋੜ੍ਹੀ ਸੀ ਘੀਆ ਵੀ ਥੋੜ੍ਹੀ ਸੀ, ਪਹਿਲਾਂ ਮੈਂ ਵਿੱਚ ਹੀ ਮਿਕਸ ਕਰ ਰਹੀ ਸੀ, ਪਰ ਮੈਂ ਕਿਹਾ ਪਤਾ ਨਹੀਂ ਖਾਣਗੇ ਪਤਾ ਇੰਨਾ। ਇੱਥੇ ਹੀ ਕਰਦੇ ਹਾਂ ਜੀ ਆਪਾਂ ਵੀਡੀਓ the and. ਜੀ ਵੀਡੀਓ ਵਧੀਆ ਲੱਗੀ ਸ਼ੇਅਰ।